ਅਹ ਰਾਣੀ, ਜਿਹੜੀ ਵੀਡੀਓ ਵਾਇਰਲ ਹੋਈ ਆ, ਕਿਉਂ ਵੀਡੀਓ ਵਾਇਰਲ ਤੇ ਕਿਹੜੀ ਗੱਲੋਂ ਉਹਦਾ ਮੂੰਹ ਜਿਹੜਾ ਕਾਲਾ ਕੀਤਾ ਗਿਆ?
ਹਾਂਜੀ। ਹਾਂਜੀ ਅੰਕਲ, ਉਹ ਧੋਖਾਧੜੀ ਕੀਤੀ ਉਹਨੇ। ਉਹ ਕਹਿੰਦੀ ਕਿ ਮੁੰਡਾ ਕੁਵਾਰਾ ਹੈ, ਸਾਨੂੰ ਤੁਹਾਨੂੰ ਝੂਠ ਮਾਰ ਕੇ ਲੈ ਗਈ ਆ ਤੇ ਅਸੀਂ ਚਲ ਗਏ ਉਹਦੇ ਨਾਲ। ਹਾਂਜੀ, ਤੇ ਉੱਥੇ ਜਾ ਕੇ ਅਸੀਂ ਮੁੜ ਕੇ ਏਦਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹਨੇ ਵਿਆਹ ਲੈ ਲਿਆ ਸਾਡੇ ਤੋਂ। ਉੱਥੇ ਅਸੀਂ ਚਲ ਗਏ ਆ, ਵਿਆਹ ਹੋ ਗਿਆ ਹੈ ਤੇ ਉੱਥੇ ਜਾ ਕੇ ਸਾਨੂੰ ਪਤਾ ਲੱਗਾ ਹੈ ਕਿ ਮੁੰਡਾ ਵਿਆਹਿਆ ਹੈ, ਨਸ਼ੇ ਖਾਂਦਾ ਹੈ। ਹਾਂਜੀ, ਤੇ ਬਾਅਦ ਵਿੱਚ ਮੇਰੇ ਮਾਮਾ ਜੀ ਦਾ ਬੇਟਾ ਗਿਆ ਨਾਲ, ਉਹਨੇ ਸਾਰੀ ਪੁੱਛ ਪੜਤਾਲ ਕੀਤੀ ਸੀ ਤੇ ਉੱਥੇ ਸਾਨੂੰ ਪਤਾ ਲੱਗਾ ਵੀ ਏਦਾਂ ਨਸ਼ਾ ਖਾਂਦਾ ਹੈ ਤੇ ਫਿਰ ਅਸੀਂ ਮੇਰੀ ਮੰਮੀ ਹੋਣੀ ਗਏ, ਮੈਨੂੰ ਲੈ ਆਏ ਆ।
ਅੱਛਾ, ਫਿਰ?
ਹਾਂਜੀ, ਫਿਰ ਮੈਂ ਆ ਗਈ ਹਾਂ।
ਕਿੰਨੇ ਚਿਰ ਵਿਆਹ ਤੋਂ ਬਾਅਦ ਆ ਗਏ ਘਰ?
ਹਾਂਜੀ, ਅਗਲੇ ਦਿਨ।
ਵਿਆਹ ਵਾਲੇ ਦਿਨ।
ਹਾਂਜੀ।
ਉਸ ਤੋਂ ਬਾਅਦ ਵੀ ਜਿਹਨੇ ਰਿਸ਼ਤਾ ਕਰਾਇਆ, ਫਿਰ ਉਹਨੇ ਗੱਲਬਾਤ ਕੀਤੀ ਵੀ ਕਿਹੜਾ ਰਿਸ਼ਤਾ ਕਿਉਂ ਕਰਾਇਆ?
ਹਾਂਜੀ, ਫਿਰ ਅਸੀਂ ਪੁੱਛਿਆ ਵੀ ਤੂੰ ਝੂਠਾ ਝੂਠ ਕਿਉਂ ਮਾਰਿਆ ਹੈ? ਕਹਿੰਦੀ ਮੈਂ ਨਹੀਂ ਝੂਠ ਮਾਰਿਆ, ਸਾਰਾ ਕੁਝ ਉਹਨਾਂ ਨੇ ਕੀਤਾ ਹੈ। ਸਾਨੂੰ ਨਹੀਂ ਪਤਾ ਇਹਨੇ ਕਿੰਨੇ ਪੈਸੇ ਲਏ ਉਹਨਾਂ ਤੋਂ, ਕਿੰਨੇ ਨਹੀਂ ਲਏ।
ਹੂੰ।
ਅਸੀਂ ਤੇ ਬਾਅਦ ਚ ਆਣ ਕੇ ਪੁੱਛਿਆ ਤੇ ਆਈ ਵੀ ਨਹੀਂ ਸਾਡੇ ਘਰੇ, ਆਈ ਵੀ ਨਹੀਂ। ਫੋਨ ਵੀ ਲਾਇਆ ਹੈ ਕਿ ਸਾਡੇ ਘਰੇ ਆ, ਆਹ ਗੱਲ ਹੋ ਗਈ ਹੈ, ਅਸੀਂ ਕੁੜੀ ਨੂੰ ਲੈਣ ਤਾਂ ਆਏ ਤੇ ਉਹ ਆਈ ਨਹੀਂ ਸਾਡੇ ਘਰੇ। ਤੇ ਬਾਅਦ ਵਿੱਚ ਅਸੀਂ ਸਾਰੇ ਪਰਿਵਾਰ ਗਏ ਆ ਤੇ ਅ- ਉਦੋਂ ਵੀ ਨਹੀਂ ਆਉਂਦੀ ਤੇ ਫਿਰ ਅਸੀਂ ਲਿਆਂਦਾ ਧੱਕੇ ਨਾਲ, ਫਿਰ ਅਸੀਂ ਥੜੇ ਤੇ ਲਿਆ ਕੇ ਮੂੰਹ ਕਾਲਾ ਕੀਤਾ ਹੈ। ਹਾਂਜੀ।
ਕੀ ਲੱਗਦਾ ਨਹੀਂ ਜਿਹੜਾ ਆਪਾਂ ਕੰਮ ਕੀਤਾ ਗਲਤ ਕੀਤਾ ਤੇ
ਅੰਕਲ, ਮੇਰੇ ਮੂੰਹ ਨਾਲੋਂ ਵੀ ਜ਼ਿਆਦਾ ਮੂੰਹ ਕਾਲਾ ਹੋ ਗਿਆ ਉਹਦਾ। ਉਹਦਾ ਤੇ ਮੂੰਹ ਦਾ ਦੁੱਖ ਸਾਰਿਆਂ ਨੂੰ ਲੱਗਾ ਤੇ ਜਿਹੜਾ ਇਹਨਾਂ ਧੋਖਾ ਕੀਤਾ ਉਹ।
ਹੂੰ, ਹੂੰ। ਇਸ ਸੰਬੰਧੀ ਕੋਈ ਪੰਚਾਇਤ ਨੂੰ ਜਾਂ ਅਹ, ਥਾਣੇ ਦਰਖਾਸਤ ਦੀ ਕੋਈ?
ਹਾਂਜੀ ਹਾਂਜੀ ਦਿੱਤੀ ਦਰਖਾਸਤ, ਥਾਣੇ ਵਾਲਾ ਕੋਈ ਨਹੀਂ ਆਇਆ ਵੀ।
ਥਾਣੇ ਕੋਲ ਪੰਚਾਇਤ ਵੱਲੋਂ?
ਪੰਚਾਇਤ ਨਾਲ ਕੋਈ ਗੱਲ ਨਹੀਂ ਹੋਈ ਸਾਡੀ।
ਤੇ ਤੁਹਾਡਾ ਫਰਜ਼ ਨਹੀਂ ਬਣਦਾ ਵੀ ਪਹਿਲਾਂ ਪੰਚਾਇਤ 'ਚ ਹੀ ਗੱਲ ਲੈ ਗਏ ਵੀ ਸਾਡਾ ਧੋਖਾ ਆ, ਧੱਕਾ ਨਾ ਹੋਇਆ?
ਸਾਡਾ ਗੁੱਸਾ ਹੀ ਅੰਕਲ, ਸਾਡਾ ਗੁੱਸਾ ਬਹੁਤ ਜ਼ਿਆਦਾ ਸੀ ਤੇ ਅਸੀਂ ਫਿਰ ਕਰਤਾ ਮੂੰਹ ਕਾਲਾ।
ਜਿਹੜੀ ਫਿਰ ਵੀਡੀਓ ਬਣਾਈ ਉਹ ਕਿਤੇ ਵਾਰ ਕੀਤੀ?
ਪਤਾ ਨਹੀਂ ਉਹ ਕਿੰਨੇ ਕੀਤੀ।
ਬਣੀ ਕਿੱਥੋਂ?
ਪਤਾ ਨਹੀਂ, ਇੰਨਾ ਨਹੀਂ ਪਤਾ।
ਸਰਪੰਚ ਦੇ ਕਹਿਣ ਤੇ ਬੁਲਾਇਆ ਸੀ ਤੁਸੀਂ?
ਨਹੀਂ, ਸਰਪੰਚ ਦੇ ਨਹੀਂ।
ਤੇ ਸਰਪੰਚ ਨੇ ਕਿਹਾ ਵੀ ਇੱਥੇ ਆਓ?
ਨਹੀਂ, ਸਾਨੂੰ ਸਰਪੰਚ ਨੇ ਨਹੀਂ ਕਿਹਾ ਕਿਸੇ ਨੇ।
ਠੀਕ।
ਹਾਂਜੀ।
ਤੁਹਾਡੀ ਵੀਡੀਓ ਵਾਇਰਲ ਦੇ ਵਿੱਚ ਤੇਰਾ ਮੂੰਹ ਕਾਲਾ ਕੀਤਾ, ਕੀ ਸਾਰੀ ਗੱਲ?
ਇਹਨਾਂ ਨੇ ਰਿਸ਼ਤਾ ਕੀਤਾ ਸੀ ਕੁੜੀ ਦਾ। ਮੈਂ ਦੱਸ ਪਾਤੀ ਇਹਨਾਂ ਨੂੰ, ਮੈਂ ਕਿਹਾ ਮੇਰੀ ਮਾਸੀ ਦੀ ਕੁੜੀ ਆ, ਉਹਦੇ ਕੋਲ ਮੁੰਡਾ ਆ। ਇਹਨਾਂ ਵੇਖ ਕੇ ਦਸ ਜਣੇ ਘਰ ਬੂਹਾ ਵੇਖਣ ਗਏ ਆ। ਵੇਖ ਕੇ ਉੱਥੇ ਜਦੋਂ ਉਹਨਾਂ ਮੀਟ ਸ਼ਰਾਬ ਵੇਖਿਆ, ਉੱਥੇ ਪੀਣ ਖਾਣ ਡਿਆ ਪਏ। ਮੈਂ ਕਿਹਾ ਆਪਦੀ ਪੁੱਛ ਪੜਤਾਲ ਕਰ ਲਓ, ਕੱਲ ਨੂੰ ਮੈਨੂੰ ਨਾ ਕੋਈ ਗੱਲਬਾਤ ਕਿ ਉਹ ਮੇਰੀ ਮਾਸੀ ਦੀ ਕੁੜੀ ਨੇ ਰਿਸ਼ਤਾ ਕਰਿਆ ਜੋ। ਇਹਨਾਂ ਮੈਨੂੰ ਪੁੱਛਿਆ ਕਵਾਇਆ ਨਹੀਂ। ਇਹਨਾਂ ਦੇ ਮੈਂ ਘਰ ਗਈ ਆ, ਇਹਨਾਂ ਮੈਨੂੰ ਪੁੱਛਿਆ ਕਵਾਇਆ ਨਹੀਂ ਆ। ਬਰਾਤ ਵਾਲੇ ਦਿਨ ਵੀ ਨੀ ਇਹਨਾਂ ਮੈਨੂੰ ਪੁੱਛਿਆ ਕਵਾਇਆ। ਮੈਂ ਬਰਾਤ ਵਾਲੇ ਦਿਨ ਵੀ ਇਹਨਾਂ ਦੇ ਘਰ ਗਈ ਆ। ਇਹਨਾਂ ਮੁੜ ਕੇ ਆਖਤਾ ਮੁੰਡਾ ਵਿਆਹਿਆ ਆ। ਮੈਂ ਕਿਹਾ ਤੁਸੀਂ ਮੈਨੂੰ ਸੱਦ ਦਿਓ, ਮੈਨੂੰ ਨਾਲ ਲੈ ਕੇ ਜਾਂਦੇ ਹੋ। ਇਹਨਾਂ ਮੈਨੂੰ ਕੋਈ ਗੱਲਬਾਤ ਨਹੀਂ ਦੱਸੀ। ਕੁੜੀ ਦੇ ਤਲਾਕ ਵੀ ਕਰਾ ਲਿਆਏ। ਤਲਾਕ ਕਰਾ ਕੇ ਲਿਆਣ ਕੇ ਇਹਨਾਂ ਨੇ ਮੈਨੂੰ ਫੋਨ ਲਾਇਆ, ਆਂਦੇ ਕਿੱਥੇ ਆ? ਘਰੇ ਆ, ਸਰਪੰਚ ਸਾਦਾ। ਮੈਂ ਕਿਹਾ ਸਰਪੰਚ ਮੇਰੇ ਘਰ ਆ ਜੇ, ਜੇ ਤੁਹਾਡੇ ਘਰ ਆ ਸਕਦਾ, ਮੇਰੇ ਘਰ ਵੀ ਆ ਸਕਦਾ ਸਰਪੰਚ। ਸਾਡੀ ਦੋਵਾਂ ਤਰ੍ਹਾਂ ਦੀ ਗੱਲ ਸੁਣ ਲੱਗਦਾ ਆ। ਫਿਰ ਮੈਨੂੰ ਇੱਥੇ ਆ ਗਏ ਆ, ਮੇਰੇ ਨਾਲ ਇੱਥੇ ਧੱਕੇਸ਼ਾਹੀ ਕੀਤੀ ਆ।
ਉੱਠ ਤਾਂ ਤੈਨੂੰ ਸਰਪੰਚ ਸੱਦੀ ਜਾਂਦਾ ਆ। ਮੈਂ ਸਰਪੰਚ ਦੇ ਥਰੂ ਚਲੇ ਗਈ ਆ ਪੰਚਾਇਤ ਦੇ ਆ ਕੇ। ਪੰਚਾਇਤ ਮੈਂ ਕਿਹਾ ਰੱਬ ਵਰਗੀ ਹੁੰਦੀ ਆ, ਤੇ ਗਾੜੀ ਸਰਪੰਚ ਨੇ ਕੋਈ ਗੱਲ ਨਹੀਂ ਆ, ਇਹਨਾਂ ਫੜ ਕੇ ਮੇਰਾ ਮੂੰਹ ਕਾਲਾ ਕਰਤਾ। ਸਰਪੰਚ ਦੇ ਥਰੂ ਨੇ ਸਾਰਾ ਕੁਝ ਕੀਤਾ।
ਕੀ ਲੱਗ ਕੀ ਲੱਗਦਾ ਤੁਹਾਨੂੰ ਇਹ ਸਰਪੰਚ ਦੇ ਸ਼ਹਿਰ ਸਾਰਾ ਕੁਝ ਹੋਇਆ?
ਹਾਂਜੀ, ਮੇਰੀ ਕੋਈ ਸੁਣਦਾ ਗਿੰਦਾ ਨਹੀਂ। ਮੈਂ ਗਰੀਬਣੀ, ਆਪਦੇ ਨਿੱਕੇ ਨਿੱਕੇ ਬੱਚੇ ਲੈ ਕੇ ਬੈਠੀ ਆ। ਪੁੱਤ ਮੇਰਾ ਕੰਪਨੀ 'ਚ ਆ, ਮੈਂ ਕੱਲੀ ਇੱਥੇ ਰਹਿੰਦੀ ਆ। ਮੈਨੂੰ ਇਹਨਾਂ ਦਾ ਹਰ ਵੇਲੇ ਖਤਰਾ ਆ ਜੀ।
ਹੁਣ ਤੁਸੀਂ ਕੋਈ ਦਰਖਾਸਤ ਦਿੱਤੀ ਹੈ?
ਹਾਂਜੀ, ਦਰਖਾਸਤ ਦਿੱਤੀ ਆ।
ਕਿਹੜਾ ਸਰਪੰਚ ਹੈ, ਕੀ ਨਾਂ ਹੈ ਸਰਪੰਚ?
ਤੇ ਪੁਲਿਸ
ਇਹਦਾ ਨਾਂ ਜਿੰਦਰ ਸਿੰਘ ਸਰਪੰਚ ਆ ਜੀ।
ਅੱਛਾ,
ਤੇ ਜਿਹੜੇ ਦੂਸਰੇ ਜਿਨ੍ਹਾਂ ਮੂੰਹ ਕਾਲਾ ਕੀਤਾ, ਉਹ ਕੌਣ ਨੇ?
ਉਹ ਸੁੱਖਾ ਸਿੰਘ ਆ। ਇੱਕ ਦਾ ਨਾਂ ਕਿੰਦਰ ਕੌਰ ਆ, ਇੱਕ ਦਾ ਨਾਂ ਨਿੰਮੋ ਆ, ਕਾਲੂ ਦੇ ਘਰ ਦੀ ਆ। ਇੱਕ ਕਿੰਦਰ ਆ, ਇੱਕ ਰਾਣੀ ਆ।
ਵਿਆਹ ਹੋ ਗਿਆ ਸੀ ਕੁੜੀ ਦਾ?
ਹਾਂਜੀ, ਵਿਆਹ ਹੋ ਗਿਆ, ਤਲਾਕ ਵੀ ਕਰ ਆਏ ਆ।
ਕਿੰਨੇ ਚਿਰ ਬਾਅਦ ਤਲਾਕ ਹੋਇਆ?
ਤਲਾਕ ਅਗਲੇ ਦਿਨ ਇਹਨਾਂ ਤਲਾਕ ਕਰ ਲਿਆ ਜੀ।
ਅੱਛਾ,
ਹਾਂ, ਸੋਮਵਾਰ ਇਹਨਾਂ ਵਿਆਹ ਕੇ ਲਿਆਇਆ, ਸੋਮਵਾਰ ਉਹਨਾਂ ਵਿਆਹ ਕੇ ਕੜੀ ਆ ਤੇ ਮੰਗਲਵਾਰ ਇਹਨਾਂ ਲੈਣ ਦੀ ਘਰ, ਤੇ ਬੁੱਧਵਾਰ ਵੀਰ ਜੀ ਤਲਾਕ ਇਹਨਾਂ ਕਰ ਲਿਆ।
ਜਿਹਦਾ ਰਿਸ਼ਤਾ ਕਰਾਇਆ ਉਹ ਤੁਹਾਡੀ ਕੀ ਲੱਗਦੀ ਹੈ?
ਉਹ ਮਾਸੀ ਦੀ ਕੁੜੀ ਆ।
ਉਹਨੇ ਦੱਸਿਆ ਨਹੀਂ ਵੀ?
ਨਹੀਂ, ਉਹਨਾਂ ਨੇ ਮੈਨੂੰ ਕੋਈ ਗੱਲਬਾਤ ਦੱਸੀ। ਉਹਨਾਂ ਜੇ ਮੈਨੂੰ ਦੱਸਦੇ ਤੇ ਮੈਂ ਇਹੋ ਜਿਹਾ ਧੋਖਾ ਕਰ ਸਕਦੀ ਆ? ਪਿੰਡ ਦੇ ਵਿੱਚ ਰਹਿਣ ਵਾਲੀ ਆ।
ਹਾਂ,
ਮੈਂ ਪਿੰਡ ਦੇ ਵਿੱਚ ਰਹਿਣ ਵਾਲੀ ਆ, ਇਹਨਾਂ ਦੇ ਸਿਰ ਤੇ ਮੈਂ ਵੀਰਾਂ ਭਰਾਵਾਂ ਦੇ ਸਿਰ ਤੇ ਰਹਿੰਦੀ ਹਾਂ।
ਇਹ ਵੀ ਕਿਹਾ ਜਾਂਦਾ ਵੀ ਤੁਸੀਂ ਕੋਈ ਪੈਸੇ ਪੂਸੇ ਲੈ ਕੇ ਕੁੜੀ ਦਾ ਵਿਆਹ।
ਨਾ, ਮੈਨੂੰ ਆਂਦੇ ਪੰਜਾਹ ਹਜ਼ਾਰ ਰੁਪਈਆ ਤੂੰ ਲਿਆ। ਜੇ ਮੈਨੂੰ ਉਹ ਕਹਿ ਦੇਣ ਵੀ ਅਸੀਂ ਇਹਨੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ, ਜੋ ਮੇਰੇ ਤੇ ਕਾਰਵਾਈ ਤੁਸੀਂ ਕਰ ਸਕਦੇ ਮੈਂ ਭੁਗਤ ਸਕਦੀ।
ਹੁਣ ਤੇ ਦਰਖਾਸਤ ਦੀ ਕੋਈ ਕਾਰਵਾਈ ਹੋਈ?
ਦਰਖਾਸਤ ਦਿੱਤੀ, ਉਹਨਾਂ ਕੋਈ ਸੁਣ ਸੁਣੀ ਗਿਣੀ ਨਹੀਂ ਮੇਰੀ।
ਕਿਉਂ ਕਾਰਵਾਈ ਕਿਉਂ ਨਹੀਂ ਹੋਈ?
ਸੁਣੀ ਗਿਣੀ ਨਹੀਂ ਆ। ਕੋਈ ਫੋਨ ਕਰ ਦਿੰਦੇ ਹੋਣਗੇ ਸਰਪੰਚ ਮੈਂਬਰ, ਉਹਨਾਂ ਮੇਰੀ ਕੋਈ ਨਹੀਂ ਸੁਣੀ। ਮੈਂ ਇਕੱਲੀ ਇਸ ਘਰ ਦੇ ਵਿੱਚ ਬੈਠੀ ਆ।
ਸਰਪੰਚ ਕਿਹੜੀ ਪਾਰਟੀ ਦਾ ਬੰਦਾ ਹੈ?
ਇਹ ਆਮ ਪਾਰਟੀ ਵਾਲੇ ਆ।
ਤੇ ਕੀ ਲੱਗਦਾ ਵੀ ਆਮ ਆਦਮੀ ਪਾਰਟੀ ਕਰਕੇ ਨਾ ਹੋਣ ਤੁਹਾਡੀ ਸੁਣਵਾਈ ਨਹੀਂ ਹੁੰਦੀ?
ਹਾਂਜੀ, ਤਾਈਓ ਨਹੀਂ ਹੋਣ ਡਈ ਭਾਜੀ ਸਾਡੀ ਸੁਣਵਾਈ।
ਹੁਣ ਕੀ ਤੁਸੀਂ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਮੈਨੂੰ ਇਨਸਾਫ ਮਿਲਣਾ ਚਾਹੀਦਾ। ਉਹ ਭਾਜੀ ਮੈਨੂੰ ਬੁਲਾਇਆ ਇਹਨਾਂ।
ਤੁਸੀਂ ਇੱਦਾਂ ਕਹੋ ਨਾ ਵੀ ਵੀਡੀਓ ਸਰ ਜਾਂ ਜਾਂ ਤੇ ਕਲੀਅਰ ਕਰੋ, ਜਾਂ ਤੇ ਕਲੀਅਰ ਕਰੋ ਤੁਹਾਨੂੰ ਸਰਪੰਚ ਨੇ ਤਾਂ ਸਰਪੰਚ ਸ਼ਹਿਰ ਸਾਰਾ ਕੰਮ ਹੋਇਆ।
ਹਾਂ, ਮੈਂ ਸਰਪੰਚ ਨੇ ਸਰਪੰਚ ਨੇ ਸੱਦਿਆ ਮੈਨੂੰ। ਸਰਪੰਚ ਆਂਦੇ ਸਰਪੰਚ ਉੱਥੇ ਬੁਲਾਉਣਾ, ਮੈਂ ਚਲੇ ਗਈ ਆ। ਉੱਥੇ ਕੋਈ ਗੱਲਬਾਤ ਨਹੀਂ। ਇਹਨਾਂ ਫੜ ਕੇ ਮੈਨੂੰ ਆਂਦੇ, ਸਰਪੰਚ ਨੇ ਆਖਿਆ ਘਰੋਂ ਚੁੱਕ ਲਿਆਓ ਇਹਨੂੰ, ਨਹੀਂ ਆਉਂਦੀ ਤੇ।
ਸਰਪੰਚ ਨੇ ਕਿਹਾ ਸੀ?
ਉਹਨਾਂ ਬੰਦਿਆਂ ਨੇ ਕਿਹਾ ਆਣ ਕੇ ਮੇਰੇ ਘਰ ਭਾਜੀ।
ਤੇ ਤੁਸੀਂ ਹਾਂ ਗੱਲ ਦੱਸੋ ਨਾ।
ਹਾਂ, ਮੈਨੂੰ ਉਹਨਾਂ ਨੇ ਕਿਹਾ, ਇਹ ਗੱਲ ਕਹੀ ਆ।
ਫਿਰ ਆਪਾਂ ਆਹ ਕਿਉਂ ਬਵੰਡਰ ਲਿਖਣ ਡਿਆ ਵੀ ਸਰਪੰਚ ਦੇ ਕਹਿਣ ਤੋਂ ਹੋ ਗਈ, ਜਦੋਂ ਆਪਾਂ ਗੱਲ ਨਹੀਂ ਕਲੀਅਰ।
ਹਾਂ, ਇਹ ਦਰਖਾਸਤ ਆ।
ਤੁਹਾਨੂੰ ਪੱਕਾ ਪਤਾ ਹੈ ਸਰਪੰਚ?
ਇਹ ਸਰ ਜਿਹੜੀ ਢੋਟੀਆਂ ਪਿੰਡ ਸਰ ਕਿ ਵੀਡੀਓ ਵਾਇਰਲ ਜਿਸ ਕਿ ਔਰਤ ਦਾ ਮੂੰਹ ਕਾਲਾ ਕੀਤਾ ਗਿਆ sir, social media video viral ਹੋਈ ਸਰ, ਕੀ ਮਾਮਲਾ, ਕੀ ਕਾਰਵਾਈ ਕੀਤੀ?
ਮੈਂ ਨਾ ਅੱਜ ਹੀ ਸਵੇਰੇ ਵੀਡੀਓ ਵੇਖੀ ਸੀਗੀ ਤੇ ਉਸ ਤੋਂ ਪਹਿਲਾਂ ਸਾਡੇ ਬਾਰੇ ਇਹ ਮੇਰੀ ਨੌਲੇਜ 'ਚ ਕੋਈ ਨਾ ਸਾਡੇ ਕੋਲ ਕੋਈ ਕੰਪਲੇਂਟ ਆਈ ਹੈ। ਫਿਰ ਵੀ ਮੈਂ ਮਤਲਬ ਚੌਂਕੀ ਇੰਚਾਰਜ ਨੂੰ ਭੇਜਿਆ ਉੱਥੇ ਤੇ ਫੈਕਟ ਵੈਰੀਫਾਈ ਕਰਦਾ ਵੀ ਕੀ ਗੱਲਬਾਤ ਹੈ, ਕਿਉਂਕਿ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ। ਤੇ ਜੇ ਜਿਵੇਂ ਵੀ ਕੋਈ ਕੰਪਲੇਂਟ ਹੋਊ, ਜਿਵੇਂ ਵੀ ਕੋਈ ਫੈਕਟ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਹੀ ਕਾਰਵਾਈ ਕਰਦਾ।